ਹੈਲੋ ਜੀ, ਸਵਾਗਤ ਹੈ ਤੁਹਾਡਾ Chef Kiran Kitchen ਦੇ ਵਿੱਚ। ਅੱਜ ਆਪਾਂ ਮੂੰਗੀ ਦੀ ਦਾਲ ਦੀ ਬਰਫੀ ਬਣਾਵਾਂਗੇ। ਬਹੁਤ ਹੀ ਘੱਟ ਘਿਓ ਪਾਵਾਂਗੇ ਤੇ ਬਹੁਤ ਘੱਟ ਸ਼ੂਗਰ ਪਾਵਾਂਗੇ ਤੇ ਬਹੁਤ ਹੀ ਜਲਦੀ ਬਰਫੀ ਬਣ ਕੇ ਤਿਆਰ ਹੋ ਜਾਵੇਗੀ। ਬਸ ਇਸ ਗੱਲ ਦਾ ਧਿਆਨ ਰੱਖਣਾ, ਆਪਾਂ ਜਦੋਂ ਦਾਲ ਨੂੰ ਭੁੰਨਣਾ ਆ ਤੇ ਉਹਨੂੰ ਜ਼ਿਆਦਾ ਬਰਾਊਨ ਨਹੀਂ ਕਰਨਾ, ਬਸ ਹੋਰ ਕੁਛ ਨਹੀਂ ਧਿਆਨ ਰੱਖਣਾ ਤੁਸੀਂ। ਦਾਲ ਦੇ ਵਿੱਚੋਂ ਜਦੋਂ ਖੁਸ਼ਬੂ ਆਉਣ ਲੱਗ ਜਾਵੇ ਉਦੋਂ ਸਮਝੋ ਦਾਲ ਸਾਡੀ ਜਿਹੜੀ ਆ ਭੁੱਜ ਗਈ ਆ, ਕਿਉਂਕਿ ਦਾਲ ਜਿਹੜੀ ਮੇਨ ਸਾਡਾ ਇਨਗਰੀਡੀਐਂਟ ਇਹਦੇ ਵਿੱਚ ਸਾਡਾ ਹੈਗਾ ਮੂੰਗੀ ਦੀ ਦਾਲ। ਮੂੰਗੀ ਦੀ ਦਾਲ ਜਿਹੜੀ ਲੈਣੀ ਆ ਉਹਨੂੰ ਪਹਿਲਾਂ ਕੱਪੜੇ ਦੇ ਨਾਲ ਸਾਫ਼ ਕਰ ਲੈਣਾ ਤੁਸੀਂ, ਤੇ ਫਿਰ ਆਪਾਂ ਬਰਫੀ ਜਿਹੜੀ ਆ ਬਣਾ ਭੁੰਨਣੀ ਦਾਲ ਨੂੰ ਸ਼ੁਰੂ ਕਰਨਾ ਆ। ਆਪਾਂ ਲਈ ਹੈਗੀ ਦਾਲ। ਦਾਲ ਜਿਹੜੀ ਆ ਇਹ ਅਸੀਂ ਇੱਕ ਪੈਕਟ ਪਹਿਲਾਂ ਹੀ ਇਕੱਠਾ ਹੀ ਭੁੰਨ ਲਿਆ ਸੀਗਾ ਤੇ ਇਹ ਥੋੜ੍ਹੀ ਜਿਹੀ ਰਹਿੰਦੀ ਸੀਗੀ, ਇਹਨੂੰ ਵੀ ਅਸੀਂ ਭੁੰਨ ਲਿਆ। ਭੁੰਨ ਕੇ ਜਦੋਂ ਦੇਖਿਆ ਵੀ ਇਹਦੀ ਖੁਸ਼ਬੂ ਆਉਣ ਲੱਗ ਗਈ ਆ, ਗੈਸ ਆਪਾਂ ਬੰਦ ਕਰ ਦਿੱਤੀ ਆ। ਤਾਂ ਪਹਿਲਾਂ ਜਿਹੜੀ ਭੁੰਨੀ ਹੋਈ ਸੀ ਉਹਦੇ ਅਸੀਂ ਆਟਾ ਗ੍ਰਾਈਂਡ ਕਰ ਲਿਆ ਦਾਲ ਨੂੰ ਤੇ ਆਟਾ ਬਣ ਗਿਆ। ਆਟਾ ਅਸੀਂ ਨਾਪ ਕੇ ਚਾਰ ਕੱਪ ਲਿਆ ਤੇ ਇਹਦੇ ਵਿੱਚ ਗੈਸ ਔਨ ਕੀਤੀ ਹੋਈ ਆ, ਸੁੱਕੇ ਨੂੰ ਥੋੜ੍ਹਾ ਜਿਹਾ ਭੁੰਨ ਲਿਆ। ਹੁਣ ਦੇਖਾਂਗੇ ਸਾਨੂੰ ਘਿਓ ਕਿੰਨਾ ਚਾਹੀਦਾ ਆ, ਆਪਾਂ ਨਾਲ ਦੀ ਨਾਲ ਪਾਵਾਂਗੇ। ਥੋੜ੍ਹਾ ਜਿਹਾ ਘਿਓ ਸਾਨੂੰ ਹਲੇ ਹੋਰ ਚਾਹੀਦਾ ਆ। ਹੁਣ ਆਪਾਂ ਹਿਲਾਉਂਦੇ ਹਿਲਾਉਂਦੇ ਦੇਖਦੇ ਹਾਂ ਤੇ ਫਿਰ ਘਿਓ ਦੀ ਲੋੜ ਪਈ ਤੇ ਪਾਵਾਂਗੇ। ਤੇ ਘਿਓ ਪਾਉਣ ਤੋਂ ਬਾਅਦ ਦੇਖੋ ਹੁਣ ਉਹਨੇ ਘਿਓ ਛੱਡ ਦਿੱਤਾ। ਚਾਰ ਵੱਡੇ ਚਮਚ ਸਾਡੇ ਘਿਓ ਦੇ ਲੱਗ ਗਏ ਇਹਦੇ ਵਿੱਚ। ਤੇ ਦਾਲ ਸਾਡੀ ਜਿਹੜੀ ਆਟਾ ਸੀ ਦਾਲ ਦਾ ਉਹ ਭੁੱਜ ਗਿਆ ਆ। ਹੁਣ ਇੱਕ ਕੱਪ ਆਪਾਂ ਚੀਨੀ ਲੈਣੀ ਆ। ਜੇ ਤੁਸੀਂ ਚੀਨੀ ਜ਼ਿਆਦਾ ਖਾਂਦੇ ਹੋ ਤਾਂ ਚੀਨੀ ਇਹਦੇ ਵਿੱਚ ਡੇਢ ਕੱਪ ਲੱਗਣੀ ਆ। ਆਪਾਂ ਚੀਨੀ ਥੋੜ੍ਹੀ ਘੱਟ ਪਾਈ ਹੈ, ਇਸ ਕਰਕੇ ਇੱਕ ਕੱਪ ਲਿਆ ਆ। ਹੁਣ ਆਪਾਂ ਟਰੇ ਨੂੰ ਗਰੀਸ ਕਰ ਲੈਣਾ ਜਿਹਦੇ ਵਿੱਚ ਇਹ ਜਮਾਣੀ ਹੈ। ਉੱਪਰ ਅਸੀਂ ਡਰਾਈ ਫਰੂਟ ਪਿਸਤਾ ਲਾਇਆ। ਦੋ ਕੱਪ ਅਸੀਂ ਸੈਫਰਨ ਪਾ ਕੇ ਦੁੱਧ ਲਿਆ ਸੀ, ਉਹ ਅੱਧਾ ਅੱਧਾ ਕਰਕੇ ਪਾਵਾਂਗੇ। ਅੱਧਾ ਅਸੀਂ ਹੁਣ ਪਾਤਾ, ਅੱਧਾ ਹੁਣ ਪਾਤਾ। ਇਹਨੂੰ ਹੁਣ ਚੰਗੀ ਤਰ੍ਹਾਂ ਅਸੀਂ ਰਲਾ ਲੈਣਾ। Almond flour ਪਾਇਆ ਦੋ ਚਮਚ, ਇਹ ਆਪਸ਼ਨ ਹੈ, ਜੇ ਤੁਸੀਂ ਲਾਈਕ ਕਰਦੇ ਹੋ ਤਾਂ ਪਾ ਲੈਣਾ, ਜੇ ਨਹੀਂ ਲਾਈਕ ਕਰਦੇ ਤੇ ਰਹਿਣ ਦੇਣਾ। ਹੁਣ ਆਪਾਂ ਟਰੇ ਦੇ ਵਿੱਚ ਕੱਢ ਲਿਆ ਸਾਰਾ ਮਟੀਰੀਅਲ, ਇਹਨੂੰ ਹੱਥਾਂ ਦੇ ਨਾਲ ਫਿਕਸ ਕਰ ਲੈਣਾ। ਫਿਰ ਉੱਪਰੋਂ ਦੀ ਪਲੇਨ ਕਰਨ ਲਈ ਬੇਲਨ ਘੁਮਾ ਦੇਣਾ ਇਹਦੇ ਉੱਪਰ। ਜੇ ਬੇਲਨ ਨਹੀਂ ਹੈਗਾ ਤੇ ਤੁਸੀਂ ਕੌਲੀ ਦੇ ਨਾਲ ਵੀ ਇਹਨੂੰ ਪਲੇਨ ਕਰ ਸਕਦੇ ਹੋ, ਕਿਉਂਕਿ ਉੱਪਰੋਂ ਉੱਪਰੋਂ ਪਲੇਨ ਕੀਤੀ ਹੋਈ ਬਹੁਤ ਸੋਹਣੀ ਲੱਗਦੀ ਹੈ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਠੰਡੀ ਹੋ ਗਈ ਆ ਤੇ ਨਿਸ਼ਾਨ ਲਾ ਲਏ ਆ। ਨਿਸ਼ਾਨ ਲਾ ਕੇ ਹੁਣ ਆਪਾਂ ਇਹਦੀਆਂ ਟੁਕੜੀਆਂ ਕੱਟਾਂਗੇ। ਲਓ ਦੇਖੋ ਕਿੰਨੀ ਵਧੀਆ ਬਰਫੀ ਬਣੀ ਆ ਔਰ ਕਿੰਨੀ ਵਧੀਆ ਪਿਓਰ ਬਰਫੀ ਆਪਣੇ ਘਰ ਵਿੱਚ ਹੀ ਬਣ ਕੇ ਰੈਡੀ ਹੋ ਗਈ ਆ।